ਜਬਨ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਬੁਲਾ ਕੇ ਕਿਹਾ, ਨਾਮਿਆ, ਮੈਂ ਸੁਣਿਆ ਤੂੰ ਸਾਹਿਬ ਦੇ ਨਾਲ ਮਿਲਿਆ ਹੋਇਆ, ਇਸ ਲਈ ਤੂੰ ਮੈਨੂੰ ਮਾਲਕ ਦੇ ਨਾਲ ਮਿਲਾ ਦੇ, ਉਸ ਪਰਮਾਤਮਾ ਦੇ ਨਾਲ ਮਿਲਾ ਦੇ ਤੇ ਕੋਈ ਕਰਾਮਾਤ ਦਿਖਾ। ਜਿਸ ਵੇਲੇ ਬਾਦਸ਼ਾਹ ਨੇ ਕਿਹਾ ਕਿ ਮੈਨੂੰ ਜਾਂ ਤਾਂ ਉਸ ਪਰਮਾਤਮਾ ਦੇ ਨਾਲ ਮਿਲਾ ਦੇ ਪ੍ਰਤੱਖ ਰੂਪ ਦੇ ਵਿੱਚ ਵੀ ਪਰਮਾਤਮਾ ਹੈਗਾ, ਜਾਂ ਮੈਨੂੰ ਫਿਰ ਕੋਈ ਕਰਾਮਾਤ ਦਿਖਾ ਦੇ, ਮੈਂ ਫਿਰ ਮੰਨ ਜੂ ਕਿ ਵਾਕਈ ਤੂੰ ਉਹ ਸਾਹਿਬ ਦੇ ਨਾਲ ਮਿਲਿਆ ਹੋਇਆ। ਅੱਗੋਂ ਭਗਤ ਜੀ ਨੇ ਕਿਹਾ, ਪਾਤਸ਼ਾਹ, ਮੇਰੇ ਕੋਲ ਕਰਾਮਾਤ ਹੋਵੇ ਤਾਂ ਮੈਂ ਪੇਟ ਭਰਨ ਵਾਸਤੇ ਲੋਕਾਂ ਦਾ ਧੰਦਾ ਕਿਉਂ ਕਰਾਂ? ਜੇ ਮੇਰੇ ਕੋਲੇ ਕਰਾਮਾਤ ਹੋਵੇ, ਮੈਨੂੰ ਕੰਮ ਕਰਨ ਦੀ ਲੋੜ ਕੀ ਪਵੇ? ਮੈਂ ਤਾਂ ਕੇਵਲ ਸਾਰੇ ਦਿਨ ਦੀ ਕੀਤੀ ਹੋਈ ਕਮਾਈ ਨੂੰ ਸੰਤਾਂ ਦੇ ਨਾਲ, ਮਹਾਤਮਾ ਦੇ ਨਾਲ, ਰੱਬ ਦੇ ਪਿਆਰਿਆਂ ਦੇ ਨਾਲ ਜੋੜ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ, ਉਹਨਾਂ ਨਾਲ ਵੰਡ ਕੇ ਛਕਦਾ। ਉਹਨਾਂ ਦੇ ਸੰਗ ਕਰਕੇ ਹੀ ਮੇਰੀ ਦੁਨੀਆ ਦੇ ਉੱਤੇ ਪ੍ਰਸਿੱਧੀ ਹੋਈ ਹੈ ਤੇ ਤੁਸਾਂ ਵੀ ਮੈਨੂੰ ਬੁਲਾ ਕੇ ਮੇਰਾ ਸਨਮਾਨ ਕੀਤਾ, ਤੁਸਾਂ ਨੇ ਵੀ ਮੈਨੂੰ ਬੁਲਾ ਲਿਆ। ਪਾਤਸ਼ਾਹ ਨੇ ਕਿਹਾ, ਚੰਗਾ ਨਾਮਦੇਵ, ਫਿਰ ਤੂੰ ਇਹ ਕਰ, ਮੇਰੀ ਗਾਂ ਮਰ ਗਈ, ਕਿਰਪਾ ਕਰਕੇ ਇਸ ਨੂੰ ਜਿਉਂਦੀ ਕਰ ਦੇ ਤੇ ਆਪਣੇ ਘਰ ਨੂੰ ਚਲਾ ਜਾ। ਜੇਕਰ ਤੂੰ ਇਸ ਨੂੰ ਜਿਉਂਦੀ ਨਹੀਂ ਕਰ ਸਕਦਾ ਤਾਂ ਫਿਰ ਮੁਸਲਮਾਨ ਹੋ ਜਾ। ਇਹਨਾਂ ਦੋਹਾਂ ਗੱਲਾਂ ਵਿੱਚੋਂ ਇੱਕ ਪੂਰੀ ਤੈਨੂੰ ਕਰਨੀ ਪਵੇਗੀ ਹਰ ਹਾਲਤ ਦੇ ਵਿੱਚ। ਪੂਰੀ ਕੀਤੇ ਤੋਂ ਬਿਨਾਂ ਤੂੰ ਕਿਸੇ ਵੀ ਤਰ੍ਹਾਂ ਜਿਉਂਦਾ ਘਰ ਨਹੀਂ ਜਾ ਸਕਦਾ। ਤੈਨੂੰ ਮੇਰੀ ਇੱਕ ਗੱਲ ਮੰਨਣੀ ਹੀ ਪੈਣੀ ਹੈ। ਭਗਤ ਨਾਮਦੇਵ ਜੀ ਨੇ ਕਿਹਾ, ਬਾਦਸ਼ਾਹ, ਕਦੇ ਮਰੇ ਹੋਏ ਪਸ਼ੂ ਵੀ ਜਿਉਂਦੇ ਹੁੰਦੇ ਨੇ, ਬਾਕੀ ਮੈਂ ਤਾਂ ਕੁਝ ਤਾਕਤ ਨਹੀਂ ਰੱਖਦਾ, ਜੋ ਉਸ ਅਕਾਲ ਪੁਰਖ ਪਰਮਾਤਮਾ ਨੂੰ ਭਾਉਂਦਾ ਹੈ, ਉਹ ਹੁੰਦਾ, ਉਹ ਚੀਜ਼ ਹੋ ਕੇ ਰਹਿੰਦੀ ਹੈ। ਅੰਤ ਨੂੰ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਕੈਦ ਕਰ ਲਿਆ। ਜਿਸ ਵੇਲੇ ਕੈਦ ਕਰ ਲਿਆ ਤੇ ਫਿਰ ਬਾਅਦ ਦੇ ਵਿੱਚ ਡੌਂਡੀ ਫਿਰਵਾ ਦਿੱਤੀ ਕਿ ਇੱਕ ਪਹਿਰ ਦੀ ਮੋਹਲਤ ਬਾਦਸ਼ਾਹ ਨੇ ਨਾਮਦੇਵ ਨੂੰ ਦਿੱਤੀ ਹੈ। ਜੇਕਰ ਇੱਕ ਪਹਿਰ ਦੇ ਵਿੱਚ ਗਊ ਨਾ ਜਿਉਏਗੀ ਤਾਂ ਨਾਮਦੇਵ ਨੂੰ ਭਰੇ ਬਾਜ਼ਾਰ ਦੇ ਵਿੱਚ ਕਤਲ ਕਰ ਦਿੱਤਾ ਜਾਏਗਾ। ਇਸ ਡੌਂਡੀ ਨੂੰ ਸੁਣ ਕੇ ਲੋਕ ਘਬਰਾ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਨੂੰ ਪਤਾ ਕਿ ਡੌਂਡੀ ਕੀ ਹੁੰਦੀ ਹੈ। ਪਿਛਲੇ ਸਮੇਂ ਦੇ ਵਿੱਚ ਜੋ ਰਾਜੇ ਮਹਾਰਾਜੇ ਹੁੰਦੇ ਸੀ, ਉਦੋਂ ਉਹਨਾਂ ਨੇ ਇਸ ਤਰ੍ਹਾਂ ਦੇ ਬੰਦੇ ਰੱਖੇ ਹੁੰਦੇ ਸਨ ਜੋ ਕਿ ਢੋਲ ਵਜਾ ਕੇ ਲੋਕਾਂ ਦੇ ਇਕੱਠ ਨੂੰ ਇਕੱਠਾ ਕਰ ਲੈਂਦੇ। ਜਦ ਢੋਲ ਵੱਜਦਾ ਤਾਂ ਪਿੰਡ ਦੇ ਲੋਕ ਇਕੱਠੇ ਹੋ ਜਾਂਦੇ, ਤਾਂ ਉਹ ਪਿੰਡ ਦੇ ਵਿੱਚ ਆ ਕੇ ਢੋਲ ਵਜਾਉਣ ਵਾਲਾ ਜੋ ਰਾਜੇ ਵੱਲੋਂ ਸੁਨੇਹਾ ਹੁੰਦਾ ਸੀ, ਉਹ ਸੁਨੇਹਾ ਦੇ ਦਿੰਦਾ ਸੀ। ਅੱਜ ਕੱਲ੍ਹ ਸਾਧਨ ਬਹੁਤ ਹੋ ਗਏ ਨੇ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੇਨਤੀਆਂ ਕਰ ਦਿੰਦੇ ਹਾਂ। ਉਸ ਸਮੇਂ ਇਦਾਂ ਦੇ ਸਾਧਨ ਨਹੀਂ ਸਨ। ਉਸ ਨੂੰ ਡੌਂਡੀ ਪਟਵਾਉਣਾ ਕਹਿੰਦੇ ਸੀ। ਜਦੋਂ ਕੋਈ ਪਿੰਡ ਦੇ ਵਿੱਚ ਆਉਂਦਾ, ਢੋਲ ਵਜਾਉਂਦਾ, ਤਾਂ ਲੋਕ ਇਕੱਠੇ ਹੋ ਜਾਂਦੇ ਪਿੰਡ ਦੇ ਤੇ ਰਾਜੇ ਦਾ ਹੁਕਮ ਸੁਣਾਇਆ ਜਾਂਦਾ। ਜਿਸ ਵੇਲੇ ਡੌਂਡੀ ਫਿਰਵਾ ਦਿੱਤੀ, ਇੱਕ ਪਹਿਰ ਦੀ ਮੋਹਲਤ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਦੇ ਦਿੱਤੀ। ਕਿਹਾ ਗਿਆ ਕਿ ਇੱਕ ਪਹਿਰ ਦੇ ਵਿੱਚ ਜੇ ਉਹ ਗਊ ਨਾ ਜਿਉਏਗੀ ਤਾਂ ਨਾਮਦੇਵ ਨੂੰ ਭਰੇ ਬਾਜ਼ਾਰ ਦੇ ਵਿੱਚ ਕਤਲ ਕਰ ਦਿੱਤਾ ਜਾਏਗਾ। ਲੋਕ ਬੜੇ ਘਬਰਾ ਗਏ, ਪਰ ਭਗਤ ਨਾਮਦੇਵ ਜੀ ਸ਼ਾਂਤ ਚਿੱਤ ਹੋ ਕੇ ਬੈਠੇ ਰਹੇ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਗੁਣਗਾਨ ਕਰਦੇ ਰਹੇ। ਨਾਮਦੇਵ ਦੀ ਮਾਂ ਨੇ ਕਿਹਾ, ਨਾਮਿਆ, ਤੂੰ ਮੁਸਲਮਾਨ ਹੀ ਹੋ ਜਾ, ਮੈਨੂੰ ਜਿਉਂਦਾ ਤਾਂ ਦਿਸੇਗਾ, ਨਹੀਂ ਇਹ ਤੈਨੂੰ ਮਾਰ ਦੇਣਗੇ। ਜੇ ਮੁਸਲਮਾਨ ਹੋ ਗਿਆ, ਮੇਰੀਆਂ ਅੱਖਾਂ ਦੇ ਸਾਹਮਣੇ ਤਾਂ ਰਹੇਗਾ, ਤੂੰ ਮੰਨ ਜਾ। ਤਾਂ ਭਗਤ ਨਾਮਦੇਵ ਜੀ ਨੇ ਅੱਗੋਂ ਬੜਾ ਨਿਧੜਕ ਹੋ ਕੇ ਉੱਤਰ ਦਿੱਤਾ, ਮਾਤਾ, ਜੇ ਤੂੰ ਅਜੇ ਹੀ ਦਿਲ ਢਾਉਣਾ ਹੈ ਤਾਂ ਨਾ ਹਉ ਤੇਰਾ ਭੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤਾਂ ਹਰ ਗੁਣ ਗਾਏ। ਜੇ ਤੂੰ ਮੈਨੂੰ ਰੋਕਦੀ ਐ ਇਸ ਕੰਮ ਤੋਂ ਤਾਂ ਤੂੰ ਮੇਰੀ ਮਾਂ ਨਹੀਂ। ਮੈਨੂੰ ਉਸ ਅਕਾਲ ਪੁਰਖ ਦੀ ਬੰਦਗੀ ਤੋਂ ਰੋਕਦੀ ਐ ਤਾਂ ਮੈਂ ਤੇਰਾ ਪੁੱਤਰ ਨਹੀਂ, ਤੂੰ ਮੇਰੀ ਮਾਂ ਨਹੀਂ। ਇੱਧਰ 7 ਘੜੀਆਂ ਵੱਜ ਗਈਆਂ। ਲੋਕੀ ਸੋਚਦੇ ਹਨ ਕਿ ਅੱਧੀ ਘੜੀ ਬਾਕੀ ਰਹਿ ਗਈ, ਚਲੋ ਨਾਮਦੇਵ ਨੂੰ ਛਡਾਉਣ ਦਾ ਕੋਈ ਉਪਰਾਲਾ ਕਰੀਏ, ਕੋਈ ਯਤਨ ਕਰੀਏ। ਉਸ ਸਮੇਂ ਲੋਕਾਂ ਨੇ ਸਲਾਹ ਕੀਤੀ। ਸਲਾਹ ਕਰਕੇ ਬਾਦਸ਼ਾਹ ਦੇ ਕੋਲ ਆਏ ਤੇ ਆ ਕੇ ਕਹਿਣ ਲੱਗੇ, ਬਾਦਸ਼ਾਹ, ਨਾਮੇ ਦੇ ਬਦਲੇ ਵਿੱਚ ਸਾਥੋਂ ਉਸ ਦੇ ਬਰਾਬਰ ਦੇ ਤੋਲ ਦਾ ਸੋਨਾ ਲੈ ਲਓ। ਅਸੀਂ ਨਾਮਦੇਵ ਦੇ ਬਰਾਬਰ ਸੋਨਾ ਤੋਲ ਦਿੰਨੇ ਆ, ਤੁਸੀਂ ਸੋਨਾ ਲੈ ਲਓ ਤੇ ਉਹ ਵਿਚਾਰੇ ਗਰੀਬ ਸਾਧੂ ਨੂੰ ਛੱਡ ਦਿਓ। ਬਾਦਸ਼ਾਹ ਨੇ ਕਿਹਾ, ਐ ਲੋਗੋ, ਮੈਂ ਧਰਮ ਨੂੰ ਛੱਡ ਕੇ ਮਾਇਆ ਇਕੱਠੀ ਕਰਨੀ ਨਹੀਂ ਚਾਹੁੰਦਾ। ਇਸ ਤਰ੍ਹਾਂ ਦੇ ਨਾਲ ਦੌਲਤ ਇਕੱਠੀ ਕਰਕੇ ਮੈਂ ਦੋਜ਼ਖ ਦੀ ਅੱਗ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਮੈਨੂੰ ਮਨਜ਼ੂਰ ਨਹੀਂ। ਜੇਕਰ ਨਾਮਾ ਮੇਰੀ ਗਾਂ ਨੂੰ ਜਿਉਂਦੀ ਕਰ ਦੇਵੇਗਾ ਤਾਂ ਤਾਂ ਠੀਕ ਹੈ, ਤੇ ਨਹੀਂ ਫਿਰ ਉਸ ਨੂੰ ਖੂਨੀ ਹਾਥੀ ਦੇ ਅੱਗੇ ਸੁੱਟ ਦਿੱਤਾ ਜਾਏਗਾ। ਇੰਨੇ ਨੂੰ ਖੂਨੀ ਹਾਥੀ ਨੂੰ ਲੈ ਕੇ ਮਹਾਵਤ ਆ ਗਿਆ। ਸ਼ਾਹੀ ਕਾਜੀ ਦਾ ਇਸ਼ਾਰਾ ਪਾ ਕੇ ਮਹਾਵਤ ਨੇ ਹਾਥੀ ਨੂੰ ਨਾਮਦੇਵ ਵੱਲੇ ਪ੍ਰੇਰਿਆ। ਤਾਂ ਭਗਤ ਜੀ ਨੇ ਵੀ ਸ਼ਬਦ ਉਚਾਰਨ ਕੀਤਾ, ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਭਗਤ ਨਾਮਦੇਵ ਜੀ ਉਸ ਅਕਾਲ ਪੁਰਖ ਦੀ ਬੰਦਗੀ ਦੇ ਵਿੱਚ ਜੁੜੇ ਹੋਏ ਨੇ। ਇੰਨੇ ਨੂੰ ਪਹਿਰ ਦਾ ਸਮਾਂ ਪੂਰਾ ਹੋ ਗਿਆ। ਇੱਧਰ ਨਾਮਦੇਵ ਜੀ ਨੂੰ ਕਤਲ ਕਰਨ ਦੇਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਉਧਰ ਭਗਤ ਦੇ ਪਿਆਰੇ ਉਸ ਅਕਾਲ ਪੁਰਖ ਪਰਮਾਤਮਾ ਨੇ, ਭਗਵਾਨ ਜੀ ਨੇ ਪ੍ਰਗਟ ਹੋ ਪਏ। ਜਿਸ ਵੇਲੇ ਅਕਾਲ ਪੁਰਖ ਪਰਮਾਤਮਾ ਪ੍ਰਗਟ ਹੋਏ, ਉਹਨਾਂ ਨੇ ਭਗਤ ਜੀ ਦਾ ਇਸ਼ਾਰਾ ਸਮਝ ਲਿਆ। ਤਾਂ ਉਸ ਵੇਲੇ ਪਰਮਾਤਮਾ ਨੇ ਪ੍ਰਗਟ ਹੋ ਕਰਕੇ ਉਸ ਗਊ ਨੂੰ ਜਿਉਂਦੀ ਕਰ ਦਿੱਤਾ।
ਜਿਸ ਨੂੰ ਬਾਦਸ਼ਾਹ ਦੇਖ ਕੇ ਬੜਾ ਖੁਸ਼ ਹੋਇਆ। ਜਿਉ ਗੁਰਦੇਵ ਸਹਿਜ ਨਿਕਸਾਈ। ਬਾਦਸ਼ਾਹ ਨੇ ਕਿਹਾ, ਨਾਮਦੇਵ, ਕੋਈ ਇਲਾਕਾ ਜਾਂ ਪਿੰਡ ਮੇਰੇ ਪਾਸੋਂ ਜਗੀਰ ਲੈ ਲਓ, ਮੈਂ ਖੁਸ਼ੀ ਦੇ ਨਾਲ ਦੇਣ ਲਈ ਤਿਆਰ ਹਾਂ। ਭਗਤ ਜੀ ਨੇ ਕਿਹਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਫਿਰ ਬਾਦਸ਼ਾਹ ਨੇ ਕਿਹਾ ਕਿ ਨਾਮਦੇਵ, ਇਹ ਮਣੀਆਂ ਦਾ ਜੜਿਆ ਹੋਇਆ ਸੋਨੇ ਦਾ ਪਲੰਗ ਤੁਸੀਂ ਰੱਖ ਲਓ। ਭਗਤ ਨਾਮਦੇਵ ਜੀ ਦੇ ਉਹ ਸੋਨੇ ਨਾਲ ਜੜਿਆ ਹੋਇਆ ਪਲੰਗ ਉਹਨਾਂ ਦੇ ਕੋਲ ਰੱਖ ਦਿੱਤਾ। ਤੁਸੀਂ ਕਿਰਪਾ ਕਰਨੀ, ਇਹ ਪਲੰਗ ਆਪਣੇ ਠਾਕੁਰ, ਆਪਣੇ ਇਸ਼ਟ ਵਾਸਤੇ ਲੈ ਜਾਓ, ਤਾਂ ਕਿ ਮੇਰਾ ਵੀ ਭਲਾ ਹੋ ਜਾਏ। ਠਾਕੁਰ ਜੀ ਵਾਸਤੇ ਮਿਲਿਆ ਪਲੰਗ ਨਾਮਦੇਵ ਜੀ ਨੇ ਸਿਰ ਉੱਤੇ ਚੁੱਕ ਲਿਆ। ਤਾਂ ਬਾਦਸ਼ਾਹ ਨੇ ਕਿਹਾ, ਸਿਰ ਤੇ ਨਾ ਚੁੱਕੋ, ਮੈਂ ਤੁਹਾਡੇ ਨਾਲ ਆਪਣੇ ਅਹਿਲਕਾਰ, ਆਪਣੇ ਆਦਮੀ ਤੁਹਾਡੇ ਨਾਲ ਭੇਜਦਾ, ਇਹ ਤੁਹਾਨੂੰ ਪਲੰਗ ਸਮੇਤ ਘਰ ਛੱਡ ਆਉਣਗੇ। ਪਰ ਨਾਮਦੇਵ ਜੀ ਨੇ ਕਿਹਾ ਕਿ ਮੈਨੂੰ ਇਹ ਆਦਮੀ ਨਹੀਂ ਚਾਹੀਦੇ। ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਆਪ ਭਗਤ ਜੀ ਪਲੰਗ ਨੂੰ ਚੁੱਕ ਕੇ ਤੁਰ ਪਏ। ਜਮਨਾ ਦੇ ਕੰਢੇ ਜਾ ਕੇ ਉਹ ਸੋਨੇ ਦਾ ਜੜਿਆ ਹੋਇਆ ਪਲੰਗ ਠਾਕੁਰ ਜੀ ਨੂੰ ਅਰਪਣ ਕਰਨ ਵਾਸਤੇ ਭਗਤ ਜੀ ਨੇ ਨਦੀ ਦੇ ਵਿੱਚ ਸਿੱਟ ਦਿੱਤਾ ਤੇ ਆਪ ਖਾਲੀ ਹੱਥ ਘਰ ਨੂੰ ਤੁਰ ਪਏ। ਜਦ ਨਾਮਦੇਵ ਜੀ ਨੇ ਪਲੰਗ ਸਿਰ ਤੇ ਚੁੱਕ ਕੇ ਉਸ ਬਾਦਸ਼ਾਹ ਦੇ ਮਹਿਲਾਂ ਦੇ ਵਿੱਚੋਂ ਤੁਰੇ ਸਨ, ਤਾਂ ਬਾਦਸ਼ਾਹ ਨੇ ਉਹਨਾਂ ਦੇ ਮਗਰ ਆਪਣੇ ਨੌਕਰ ਭੇਜ ਦਿੱਤੇ ਸੀ ਕਿ ਇਹਨਾਂ ਨੂੰ ਵੇਖ ਕੇ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋਵੇ। ਇਸ ਤਰ੍ਹਾਂ ਦੇ ਆਪਣੇ ਨੌਕਰ ਉਹਨਾਂ ਦੇ ਪਿੱਛੇ ਲਾ ਦਿੱਤੇ ਤੇ ਅਣਭੋਲ ਵਿੱਚ ਹੀ ਕਿਸੇ ਤਰ੍ਹਾਂ ਦਾ ਦੁੱਖ ਨਾ ਪਾਵੇ ਨਾਮਦੇਵ। ਜਦ ਨਾਮਦੇਵ ਨੇ ਉਹ ਸੋਨੇ ਦਾ ਪਲੰਗ ਨਦੀ ਦੇ ਵਿੱਚ ਸੁੱਟ ਦਿੱਤਾ, ਤਾਂ ਬਾਦਸ਼ਾਹ ਦੇ ਆਦਮੀਆਂ ਨੇ ਵੇਖ ਕੇ ਬਾਦਸ਼ਾਹ ਨੂੰ ਜਾ ਕੇ ਕਿਹਾ, ਜਹਾਂਪਨਾਹ, ਆਪਣਾ ਜੋ ਜੜਾਊ ਪਲੰਗ ਨਾਮਦੇਵ ਨੂੰ ਦਿੱਤਾ ਸੀ, ਉਹ ਉਸਨੇ ਜਮਨਾ ਦਰਿਆ ਦੇ ਵਿੱਚ ਸੁੱਟ ਦਿੱਤਾ।
ਇਹ ਸੁਣ ਕੇ ਬਾਦਸ਼ਾਹ ਬੜੀ ਦੁਚਿੱਤੀ ਦੇ ਵਿੱਚ ਪੈ ਗਿਆ ਤੇ ਸੋਚਣ ਲੱਗਾ ਕਿ ਮੈਂ ਇਹ ਕਿਉਂ ਦਿੱਤਾ? ਜੇ ਉਸਨੇ ਘਰ ਲਿਜਾਣਾ ਹੀ ਨਹੀਂ ਸੀ ਤਾਂ ਉਸਨੇ ਇੱਥੋਂ ਚੱਕਿਆ ਹੀ ਕਿਉਂ, ਇੱਥੋਂ ਲੈ ਕੇ ਹੀ ਕਿਉਂ ਗਿਆ? ਬਾਦਸ਼ਾਹ ਨੇ ਬੜੀ ਚਿੰਤਾ ਕੀਤੀ ਤੇ ਚਿੰਤਾ ਦੇ ਵਿੱਚ ਹੋ ਕੇ ਹੁਕਮ ਦਿੱਤਾ, ਨਾਮਦੇਵ ਨੂੰ ਹਾਜ਼ਰ ਕਰੋ। ਨੌਕਰ ਨੇ ਜਾ ਕੇ ਭਗਤ ਜੀ ਨੂੰ ਕਿਹਾ, ਤੁਹਾਨੂੰ ਬਾਦਸ਼ਾਹ ਸਲਾਮਤ ਯਾਦ ਕਰਦੇ ਨੇ। ਨਾਮਦੇਵ ਜੀ ਬਾਦਸ਼ਾਹ ਦੇ ਕੋਲ ਆਏ ਤੇ ਪੁੱਛਿਆ ਕਿ ਬਾਦਸ਼ਾਹ, ਸਾਨੂੰ ਕਿਉਂ ਯਾਦ ਕੀਤਾ? ਬਾਦਸ਼ਾਹ ਨੇ ਕਿਹਾ ਕਿ ਨਾਮਦੇਵ, ਜਿਹੜਾ ਸੁਨਹਿਰੀ ਪਲੰਗ ਆਪ ਲੈ ਕੇ ਗਏ ਹੋ, ਉਹ ਜਰਾ ਇੱਥੇ ਲਿਆਓ ਤਾਂ ਕਿ ਉਹ ਸੁਨਿਆਰਿਆਂ ਨੂੰ ਦਿਖਾ ਦਿੱਤਾ ਜਾਏ ਤੇ ਉਸੇ ਨਮੂਨੇ ਦਾ ਇੱਕ ਹੋਰ ਪਲੰਗ ਬਣਵਾਉਣਾ। ਨਾਮਦੇਵ ਨੇ ਕਿਹਾ, ਬਹੁਤ ਅੱਛਾ, ਪਲੰਗ ਤਾਂ ਆ ਜਾਏਗਾ, ਪਰ ਤੁਹਾਨੂੰ ਨਦੀ ਦੇ ਕੰਢੇ ਤੱਕ ਚੱਲਣਾ ਪਵੇਗਾ। ਭਗਤ ਜੀ ਉਸ ਦੇ ਮਨ ਦੀ ਜੋ ਇੱਛਾ ਸੀ ਸਮਝ ਗਏ। ਇਹ ਸੁਣ ਕੇ ਬਾਦਸ਼ਾਹ ਜੀ ਉੱਥੇ ਉਸੇ ਵੇਲੇ ਨਾਲ ਤੁਰ ਪਏ। ਦਰਿਆ ਉੱਤੇ ਜਾ ਕੇ ਨਾਮਦੇਵ ਜੀ ਨਦੀ ਦੇ ਵਿੱਚ ਵੜ ਕੇ ਸੁਨਹਿਰੀ ਜੜਾਊ ਪਲੰਗ ਚੁੱਕ ਚੁੱਕ ਕੇ ਬਾਹਰ ਸੁੱਟਣੇ ਸ਼ੁਰੂ ਕਰ ਦਿੱਤੇ ਤੇ 72 ਪਲੰਗ ਬਾਹਰ ਸੁੱਟ ਕੇ ਬਾਦਸ਼ਾਹ ਨੂੰ ਆਗਿਆ ਕੀਤੀ ਕਿ ਬਾਦਸ਼ਾਹ, ਜਿਹੜਾ ਤੇਰਾ ਪਲੰਗ ਹੈ ਉਹ ਚੁੱਕ ਲੈ। ਬਾਦਸ਼ਾਹ ਨੇ ਉਹਨਾਂ ਸਾਰਿਆਂ ਨੂੰ ਇੱਕੋ ਜਿਹਾ ਵੇਖ ਕੇ ਆਪਣੇ ਬਗਾਨੇ ਦੀ ਪਛਾਣ ਨਾ ਕਰ ਸਕਿਆ। ਤਾਂ ਨਾਮਦੇਵ ਨੇ ਕਿਹਾ, ਜਿਹੜਾ ਪਲੰਗ ਬਾਦਸ਼ਾਹ ਦਾ ਹੈ ਉਹ ਬਾਹਰ ਪਿਆ ਰਹੇ, ਬਾਕੀ ਫਿਰ ਪਾਣੀ ਦੇ ਵਿੱਚ ਚਲੇ ਜਾਵਨ। ਇਹ ਹੁਕਮ ਹੁੰਦੇ ਹੀ ਉਹ ਸਾਰੇ ਪਲੰਗ ਦਰਿਆ ਦੇ ਵਿੱਚ ਸਿੱਟ ਦਿੱਤੇ। 10 ਪਲੰਗ ਬਾਹਰ ਪਏ ਰਹਿ ਗਏ। ਤਾਂ ਨਾਮਦੇਵ ਨੇ ਕਿਹਾ, ਬਾਦਸ਼ਾਹ, 72 ਪਲੰਗ ਹੀ ਤੇਰੇ ਸਨ ਤੇ ਅੱਗੇ ਜਾ ਕੇ ਤੈਨੂੰ ਇੱਕ ਦੇ ਬਦਲੇ ਵਿੱਚ 72 ਮਿਲਣੇ ਸੀ। ਤੂੰ ਦਾਨ ਕਰਕੇ ਫਿਰ ਮੰਗ ਲਿਆ, ਇਸ ਲਈ 10 ਰਹਿ ਗਏ। ਕਿਉਂਕਿ ਨਿਯਮ ਹੈ ਕਿ 10 ਦੁਨੀਆ ਤੇ 72 ਆਖਰ। ਇਸ ਲਈ ਹੁਣ ਤੂੰ 10 ਹੀ ਲੈ ਜਾ, ਇਹ ਦਸੇ ਹੀ ਤੇਰੇ ਹਨ। ਇਹ ਵੇਖ ਕੇ ਬਾਦਸ਼ਾਹ ਹੈਰਾਨ ਹੋ ਗਿਆ।
ਸਾਚ ਸੀਲ ਚਲੋ ਸੁਲਤਾਨ। ਨਾਮਦੇਵ ਜੀ ਦਾ ਅਜਿਹਾ ਅਲੌਕਿਕ ਪ੍ਰਤਾਪ ਵੇਖ ਕੇ ਬਾਦਸ਼ਾਹ ਚਰਨਾਂ ਤੇ ਡਿੱਗ ਪਿਆ ਤੇ ਬੇਨਤੀ ਕੀਤੀ, ਭਗਤ ਜੀ, ਮੈਨੂੰ ਜਮਾਂ ਦੀ ਫਾਂਸੀ ਤੋਂ ਬਚਾ ਲਓ। ਨਾਮਦੇਵ ਨੇ ਕਿਹਾ, ਬਾਦਸ਼ਾਹ, ਤੂੰ ਇੱਕ ਕਿਸੇ ਸਾਧ ਸੰਤ, ਦੁਖੀ ਅਨਾਥ ਤੇ ਗਰੀਬ ਨੂੰ ਦੁੱਖ ਨਾ ਦੇਈਂ। ਬਾਦਸ਼ਾਹ ਨੇ ਸਤ ਵਚਨ ਕਹਿ ਕੇ ਆਪ ਜੀ ਦੀ ਆਗਿਆ ਨੂੰ ਮੰਨਿਆ। ਤਾਂ ਫਿਰ ਆਪ ਜੀ ਨੇ ਕਿਹਾ ਕਿ ਹੁਣ ਮੈਨੂੰ ਫਿਰ ਕਦੇ ਨਾ ਬੁਲਾਈਂ। ਇਹ ਕਹਿ ਕੇ ਆਪ ਜੀ ਤੁਰਦੇ ਹੋਏ, ਹਸਤ ਖੇਲਤ ਤੇਰੇ ਦੇਹੁਰੇ ਆਇਆ। ਬਾਦਸ਼ਾਹ ਪਾਸੋਂ ਤੁਰ ਕੇ ਆਪ ਪੰਢਰਪੁਰ ਨੂੰ ਚਲੇ ਗਏ।